ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀ, ਆਪ ਜੀ ਨੂੰ ਲੱਖ ਲੱਖ ਮੁਬਾਰਕਾਂ, ਇਸ ਪਰਿਵਾਰ ਵਾਲਿਆਂ ਨੂੰ, ਇਹ ਨਗਰ ਨਿਵਾਸੀਆਂ ਨੂੰ, ਜੋ ਅੱਜ ਇਹ ਖੇਲ ਹੋਈ ਹੈ। ਜਿਹੜਿਆਂ ਵੀਰਾਂ ਨੇ, ਪੁਰਾਣਿਆਂ ਗੁਰਸਿੱਖਾਂ ਨੇ ਉਹ ਖੇਲਾਂ ਪਿਛਲੀਆਂ ਵੇਖੀਆਂ, ਉਹ ਯਾਦਾਂ ਫਿਰ ਆਉਂਦੀਆਂ ਸੀ ਕਿ ਕਦੀ ਸਮਾਂ ਸੀ ਜੇਠੂਵਾਲ ਦੇ ਸਕੂਲ ਤੋਂ ਭੰਗੜੇ, ਗਿੱਧੇ ਤੇ ਮਹਾਰਾਜ ਜੀ ਸੰਗਤਾਂ ਨੂੰ ਲੈ ਕੇ ਆਉਂਦੇ ਹੁੰਦੇ ਸੀ। ਟਾਈਮ ਮਿਲਿਆ ਹੈ ਵੀਰ ਜੀ ਦਸ ਮਿੰਟ। ਮੈਂ ਬੇਨਤੀ ਕਰਦਾ ਹਾਂ ਕਿ ਪਿਤਾ ਜੀ ਨੇ ਸਿੰਘਾਸਨ ਤੇ ਬੈਠ ਕੇ ਛੱਬੀ ਪੋਹ ਤੇ ਇੱਕ ਵਾਰ ਕਿਹਾ ਸੀ, ਅੱਜ ਤੋਂ ਪਿੱਛੇ ਜੇ ਕਿਸੇ ਨੇ ਕੋਈ ਚਾਹ ਪੀਤੀ ਆ ਜਾਂ ਮੀਟ ਮੱਛੀ ਆਂਡਾ ਖਾਧਾ ਜਾਂ ਚੋਰੀ ਚੋਰੀ ਦਾਅ ਲਾਇਆ ਤੇ ਸਭ ਨੂੰ ਮਾਫੀ। ਜੇ ਕੋਈ ਗੁਰਸਿੱਖ ਉਸ ਸਮੇਂ ਦਾ ਪੁਰਾਣਾ ਗੁਰਸਿੱਖ ਹੈਗਾ, ਬਾਂਹ ਖੜੀ ਕਰੇ, ਮੈਂ ਵੇਖਾਂ ਕਿੰਨੇ ਗੁਰਸਿੱਖ ਉਸ ਸਮੇਂ ਦੇ, ਉਹ ਵੇਲੇ ਦੇ ਕਿੰਨੇ ਵੀਰ ਸੀ, ਦੋ ਤਿੰਨ ਚਾਰ ਵੀਰ ਸੀ। ਛੱਬੀ ਪੋਹ ਦੀ ਰਾਤ ਪਿਤਾ ਜੀ ਨੇ ਇਸੇ ਤਰ੍ਹਾਂ ਸਿੰਘਾਸਨ ਦੇ ਜਿਵੇਂ ਸਰੂਪ ਲੱਗਿਆ, ਮਹਾਰਾਜ ਦੇ ਸੀਸ ਤੇ ਤਾਜ ਤੇ ਪੰਜ ਲਿਖਾਰੀ ਸ਼ਹਿਨਸ਼ਾਹੀ ਲਿਬਾਸ ਦੇ ਵਿੱਚ ਮਹਾਰਾਜ ਸਿੰਘਾਸਨ ਤੇ ਬੈਠ ਕੇ ਚੌਰਾਂ ਵਾਲੇ ਲਿਖਾਰੀ ਪੰਜ ਪਿਆਰੇ, ਜਿਨ੍ਹਾਂ ਨੇ ਉਹ ਖੇਲ ਵੇਖੀ ਆ, ਉਹ ਕੀ ਸਿਫਤ ਕਰ ਸਕਦੇ ਜ਼ਬਾਨ ਨਾਲ, ਸਿਫਤ ਨਹੀਂ ਹੋ ਸਕਦੀ। ਪਿਤਾ ਜੀ ਨੇ ਕਿਹਾ, ਜਿਹਨੇ ਅੱਜ ਤੋਂ ਪਿੱਛੇ ਚਾਹ ਪੀਤੀ ਜਾਂ ਚੋਰੀ ਚੋਰੀ ਦਾਅ ਲਾਇਆ, ਸਭ ਨੂੰ ਪਿੱਛੇ ਮਾਫੀ। ਅੱਜ ਤੋਂ ਅੱਗੇ ਜੇ ਕਿਸੇ ਨੇ ਇੱਕ ਕੱਪ ਚਾਹ ਦਾ ਕੀ ਪੀਤਾ ਤੇ ਜਨਮ ਲੈਣ ਵਾਸਤੇ ਤਿਆਰ ਰਵੇ। ਇਹ ਕੌਣ ਕਹਿ ਰਿਹਾ ਸੀ ਉਸ ਵੇਲੇ? ਜਨਮ ਲੈਣ ਵਾਸਤੇ ਤਿਆਰ ਰਵੇ। ਮੇਰੇ ਵੀਰੋ, ਸਭ ਨੂੰ ਪਤਾ ਹੈ ਕਿ ਸਾਡਾ ਪਿੰਡ ਮੰਗਾ ਹੈ। ਮਾਂਗੇ ਤੋਂ ਮਹਿਤੇ ਲਾਗੇ ਪਿੰਡ ਹੈ ਮਹਿਸਮਪੁਰਾ। ਉੱਥੇ ਜੀ ਭਰਤੀ ਪਾਉਣ ਗਏ ਰੇੜਿਆਂ ਨਾਲ, ਰੇੜੇ ਖੱਚਰਾਂ ਲੈ ਕੇ ਗਏ, ਤਿੰਨ ਚਾਰ ਰੇੜੇ ਲੈ ਕੇ ਗਏ ਮਾਂਗੇ ਤੋਂ। ਸਾਡੀ ਭੂਆ ਦੇ ਪੁੱਤ ਨੂੰ ਪਤਾ ਸੀ ਇਹ ਭਲਵਾਨ ਚਰਨਾ ਚਾਹ ਨਹੀਂ ਪੀਂਦਾ, ਉਹਨਾਂ ਮੇਰਾ ਦੁੱਧ ਪਾ ਕੇ ਲਿਆਂਦਾ। ਜਿਹੜੇ ਮੇਰੇ ਸੱਜਣ ਸੀ, ਮੇਰੇ ਤਾਏ ਦੇ ਪੁੱਤ, ਉਹਨਾਂ ਮੇਰੇ ਦੁੱਧ ਦੇ ਵਿੱਚ ਚਾਹ ਪਾ ਦਿੱਤੀ।
ਅੱਗੇ ਵੀ ਇੱਕ ਦੋ ਵਾਰਾਂ ਬਚਨ ਸੁਣਾਇਆ, ਫਿਰ ਧਿਆਨ ਨਾਲ ਸੁਣ ਲਿਓ। ਮੇਰੇ ਦੁੱਧ ਵਿੱਚ ਉਹਨਾਂ ਚਾਹ ਪਾ ਦਿੱਤੀ। ਉਹ ਦੁੱਧ ਮੈਂ ਆਪਣੇ ਹਿਸਾਬ ਨਾਲ, ਮੈਨੂੰ ਪਤਾ ਸੀ, ਮੇਰੇ ਵੀਰਾਂ ਨੂੰ ਪਤਾ ਵਾ ਵੀ ਭੂਆ ਦੇ ਪਿਤਾ ਨੂੰ ਦੁੱਧ ਵਿੱਚ ਚਾਹ ਨਹੀਂ ਪੀਂਦਾ। ਮੈਂ ਆਪਣੇ ਦੁੱਧ ਦੇ ਹਿਸਾਬ ਨਾਲ ਦੁੱਧ ਪੀ ਲਿਆ। ਜਿਹੜਾ ਤਾਏ ਦਾ ਪੁੱਤ ਸੀ, ਉਹਨੇ ਟਿੱਚਰ ਕੀਤੀ, ਹੱਥ ਤੇ ਹੱਥ ਮਾਰ ਕੇ, ਵੇਖ ਲਿਆ ਤੇਰਾ ਪਾਤਸ਼ਾਹ, ਨਾਲੇ ਤੈਨੂੰ ਵੇਖ ਲਿਆ, ਨਾ ਤੈਨੂੰ ਪਤਾ ਲੱਗਾ ਤੇ ਨਾ ਤੇਰੇ ਪਾਤਸ਼ਾਹ ਨੂੰ ਪਤਾ ਲੱਗਾ, ਤੇਰੇ ਦੁੱਧ ਵਿੱਚ ਮੈਂ ਚਾਹ ਪਾਈ ਅਸੀਂ। ਜਦੋਂ ਮੈਂ ਸੁਣਿਆ, ਦੋ ਘੁੱਟ ਬਾਕੀ ਬਚਦੇ ਸੀ, ਉਹ ਇੱਕ ਲੱਗੇ ਪੇੜ ਸੀ ਬੋਹੜ ਦਾ, ਮੈਂ ਗਲਾਸੀ ਮਾਰੀ, ਕੈਂਕਰ ਕੈਂਕਰ ਹੋ ਗਈ, ਉੱਥੇ ਜਿਹੜਾ ਛੱਡ ਦਿੱਤਾ, ਸਾਈਕਲ ਫੜਿਆ ਉੱਥੋਂ ਦੇ ਜੇਠੂਵਾਲ ਸਿੱਧਾ ਚੱਲ ਗਿਆ। ਜੇਠੂਵਾਲ ਮਹਾਰਾਜ ਜੀ ਪਤਾ ਕੀਤਾ ਮੈਂ, ਮਹਾਰਾਜ ਜੀ ਕਿੱਥੇ ਆ? ਮਹਾਰਾਜ ਜੀ ਬਿਰਾਜਮਾਨ ਸੀ ਉੱਤੇ ਕੋਠੀ ਤੇ। ਮੈਂ ਪੌੜੀ ਚੜ੍ਹ ਕੇ ਮਹਾਰਾਜ ਨੂੰ ਬੇਨਤੀ ਕੀਤੀ, ਮੈਂ ਸੱਚੇ ਪਾਤਸ਼ਾਹ, ਬੜੀ ਗਲਤੀ ਵੱਡੀ ਹੋ ਗਈ ਆ, ਕਿਰਪਾ ਕਰੋ, ਮਾਫ ਕਰੋ ਮੈਨੂੰ। ਤੇ ਭਲਵਾਨ ਕੀ ਹੋਇਆ? ਮੈਂ ਕਿਹਾ ਪਿਤਾ ਜੀ, ਮੇਰੇ ਦੁੱਧ ਦੇ ਵਿੱਚ ਉਹਨਾਂ ਦੁੱਧ ਲਿਆਂਦਾ ਸੀ, ਮੇਰੇ ਤਾਏ ਦੇ ਪੁੱਤ ਨੇ ਦੁੱਧ ਦੇ ਵਿੱਚ ਚਾਹ ਪਾ ਦਿੱਤੀ ਆ। ਉਹਨੇ ਕਿਹਾ ਤੇਰਾ ਵੇਖ ਲਿਆ ਪਾਤਸ਼ਾਹ ਤੇ ਤੈਨੂੰ ਵੇਖ ਲਿਆ। ਮੈਨੂੰ ਕਹਿੰਦੇ ਪਾਤਸ਼ਾਹ ਕਹਿੰਦੇ ਤੂੰ ਬਰੀ, ਅਸੀਂ ਜਾਣੀਏ ਤੇ ਉਹ ਜਾਣੇ, ਤੂੰ ਜਾ ਹੁਣ। ਉਹਨਾਂ ਦੇ ਕੰਮ ਦਾ ਨੁਕਸਾਨ ਨਾ ਹੋਵੇ, ਤੂੰ ਉੱਥੇ ਜਾ, ਅਸੀਂ ਜਾਣੀਏ ਤੇ ਉਹ ਜਾਣੇ, ਤੂੰ ਬਰੀ। ਮੈਂ ਆਪਣੇ ਕੰਮ ਤੇ ਆ ਗਿਆ। ਉੱਥੇ ਤਿੰਨ ਦਿਨ ਮਿੱਟੀ ਪੈਣੀ ਸੀ, ਉਹਨਾਂ ਦੇ ਕੰਮ ਵਿੱਚ ਕੋਈ ਵਿਘਨ ਨਹੀਂ ਪੈਣ ਦਿੱਤਾ। ਜਦੋਂ ਪਿੰਡ ਆਇਆ, ਪਹਿਲੀ ਰਾਤੇ ਫੜਿਆ ਗਿਆ ਇੱਥੇ ਆਣ ਕੇ ਮੰਗੇ, ਜਿੱਥੇ ਦਿਲਬਾਗ ਕਾ ਘਰ ਆ ਬੱਗੋ ਕਾ, ਉਹ ਘਰ ਦੇ ਸਾਹਮਣੇ ਘਰ ਆ ਉਹ ਸਾਡੇ ਤਾਏ ਦੇ ਪੁੱਤਾਂ ਦੇ। ਜਦੋਂ ਸਾਹਮਣੇ ਘਰ ਸੀ, ਉਹ ਰਾਤ ਦੇ ਦਸ ਵਜੇ, ਹੁਣ ਸਤਿਗੁਰੂ ਜਾਣੇ, ਜਦੋਂ ਮਹਾਰਾਜ ਨੇ ਕਹਿਤਾ ਸੀ ਅਸੀਂ ਜਾਣੀਏ ਤੇ ਉਹ ਜਾਣੇ, ਤੂੰ ਬਰੀ। ਉਹ ਦਸ ਵਜੇ ਉਹ ਕੰਮ ਸ਼ੁਰੂ ਹੋ ਗਿਆ ਉਹਦਾ, ਕੋਈ ਰੱਬ ਨੇ ਕੀਤਾ ਉਹ ਤੇ ਕਰਾ। ਉਹ ਦਿਨ ਰਾਤ ਰਾਤ ਨਹੀਂ ਦੱਸਿਆ ਉਹਨਾਂ ਮੈਨੂੰ। ਅਗਲੇ ਦਿਨ ਫਿਰ ਸਾਢੇ ਦਸ ਵਜੇ, ਦਸ ਵਜੇ ਫਿਰ ਇਹੋ ਕੰਮ ਸ਼ੁਰੂ ਹੋ ਗਿਆ। ਉਹ ਉਹਦੀ ਘਰ ਵਾਲੀ ਆਈ ਵੀ ਵੀਰ ਉੱਠ ਕੇ ਵੇਖ ਤੇਰੇ ਭਰਾ ਨੂੰ ਕੀ ਹੁੰਦਾ ਵਾ। ਤੇ ਚਾਰ ਪੰਜ ਭਰਾ, ਸਕੇ ਭਰਾ, ਉਹਨਾਂ ਵੱਲ ਨਹੀਂ ਗਏ ਤੇ ਮੇਰੇ ਵੱਲ ਕਿਉਂ ਆਈ ਰਾਤ ਸਾਢੇ ਦਸ ਵਜੇ? ਮੇਰੇ ਮਨ 'ਚ ਵੀ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਕੋਈ ਕੰਮ ਹੋ ਗਿਆ ਤੇ ਤਾਂ ਮੇਰੇ ਵੱਲ ਆਈ ਹੈ। ਚਾਰ ਪੰਜ ਭਰਾ ਵਾ, ਕਿਉਂ ਨਹੀਂ ਉੱਧਰ ਗਈ ਏ? ਮੈਂ ਕਿਹਾ ਚੱਲ ਭੈਣ ਮੈਂ ਆਉਣਾ ਵਾ। ਤੇ ਮੈਂ ਨਹੀਂ ਗਿਆ, ਮੈਨੂੰ ਪਤਾ ਸੀ ਖੇਡ ਸਤਿਗੁਰੂ ਦੀ ਆ, ਤੂੰ ਬਰੀ, ਇਹੀ ਜਾਣੀ ਤੇ ਉਹ ਜਾਣੇ, ਇਹ ਮੇਰੇ ਵੱਸ ਦੀ ਗੱਲ ਨਹੀਂ, ਮੈਂ ਨਹੀਂ ਜਾਣਾ। ਮੈਂ ਨਹੀਂ ਗਿਆ। ਉਹਦੇ ਜਿਹੜੇ ਗੋਡੇ ਮੋਢੇ ਦੇ ਮੂੰਹ ਸਾਰਾ ਛਿੱਲਿਆ ਗਿਆ, ਬਹੁਤ ਬੁਰੀ ਹਾਲਤ, ਪਤਾ ਨਹੀਂ ਕਿਹੜੀ ਚੀਜ਼ ਨੂੰ ਘਚੋਲਦੀ ਥੱਲੇ ਕੀ ਕਰਦੀ ਸੀ, ਖੂਨੋ ਖੂਨ ਹੋਇਆ। ਚਲੋ ਦਿਨ ਫੇਰ ਲੰਘ ਜਾਂਦਾ, ਰਾਤ ਲੰਘ ਗਈ, ਫੇਰ ਦਿਨ ਫੇਰ ਦਿਨ ਚੜ੍ਹਿਆ, ਤੀਜੀ ਰਾਤ ਫੇਰ ਸਾਢੇ ਦਸ ਵਜੇ, ਦਸ ਵਜੇ, ਵੇਖੋ ਰੱਬ ਦੀ ਖੇਡ ਵੇਖੋ ਵੀ ਕੋਈ ਆਵੇ ਵੀ ਨਾ ਆਵੇ। ਫੇਰ ਘਰ ਆਈ, ਮੈਨੂੰ ਇਹ ਗੱਲ ਉਹਨੇ ਆਖੀ, ਜੇ ਮਰ ਜੂਗਾ ਫੇਰ ਤੇ ਆਓਗੇ ਨਾ, ਤੇ ਜੇ ਮਰ ਜੂ ਫੇਰ ਆਓਗੇ ਕਿ ਨਹੀਂ? ਮੈਂ ਕਿਹਾ ਦੱਸ ਗੱਲ ਕੀ ਆ? ਕਹਿੰਦੀ ਵੇਖ ਆਣ ਕੇ ਭਰਾ ਆਪਣਾ। ਮੈਂ ਕੀਤਾ, ਮੈਂ ਕਿਹਾ ਚੱਲ ਤੂੰ।
ਅੱਜ ਆਪਾਂ ਕਹਿ ਰਹੇ ਹਾਂ, ਇਹ ਸਤ ਸਰੂਪ ਦੀ ਗੱਲ ਕਰਦੇ ਹਾਂ, ਪਰ ਜਿਨ੍ਹਾਂ ਨੇ ਅੱਖੀਂ ਵੇਖੀ ਕਹਾਣੀ, ਜਿਨ੍ਹਾਂ ਨੇ ਗੱਲਾਂ ਵੇਖੀਆਂ, ਉਹ ਗੱਲ ਕਰ ਸਕਦਾ। ਮੈਂ ਕਿਹਾ ਤੂੰ ਜਾ। ਕਹਿੰਦੀ ਵੀਰ ਤੂੰ ਕੱਲ੍ਹ ਵੀ ਇਸ ਤਰ੍ਹਾਂ ਕਿਹਾ ਸੀ, ਤੂੰ ਨਹੀਂ ਆਉਣਾ। ਮੈਂ ਕਿਹਾ ਮੈਂ ਪੱਕਾ ਤੇਰਾ ਵਾਅਦਾ ਕਰਦਾ, ਮੈਂ ਆਊਂਗਾ। ਗੀਠੀ ਬਣੀ ਹੁੰਦੀ ਸੀ, ਪਿੱਛੇ ਗੀਠੀਆਂ ਹੁੰਦੀਆਂ ਸੀ, ਗੀਠੀ ਦੇ ਸਰੂਪ ਲੱਗਾ ਸੀ ਮਹਾਰਾਜ ਦਾ। ਮੈਂ ਸਤ ਸਰੂਪ ਅੱਗੇ ਬੇਨਤੀ ਕੀਤੀ, ਮੈਂ ਪਾਤਸ਼ਾਹ ਜੀ, ਮੈਂ ਕਾਹੇ ਜੋਗਾ ਨਹੀਂ ਗਾ, ਤੁਸੀਂ ਮੈਨੂੰ ਕਿਹਾ ਤੂੰ ਬਰੀ, ਅਸੀਂ ਜਾਣੇ ਤੇ ਉਹ ਜਾਣੇ। ਪਿਤਾ ਜੀ ਤੀਜਾ ਗੇੜਾ ਮੇਰੇ ਵੱਲ ਹੋ ਗਿਆ ਤੇ ਤੁਸੀਂ ਇਹਨੂੰ ਭੇਜ ਰਹੇ ਜੇ ਤੇ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਮੇਰੇ ਵੱਸ ਦੀ ਗੱਲ ਨਹੀਂ ਗੀ, ਪਤਾ ਨਹੀਂ ਉਹਦੇ 'ਚ ਕੀ ਦੇ ਵਾੜਿਆ, ਤੁਸੀਂ ਕੀ ਕੀਤਾ, ਮੈਂ ਨਹੀਂ ਉਹਦੇ ਜ਼ੋਰ ਦਾ ਹੈਗਾ, ਤੁਸੀਂ ਕਿਰਪਾ ਕਰੋ ਮੇਰੇ ਨਾਲ ਚੱਲੋ। ਮੈਂ ਘਰ ਗਿਆ ਤੇ ਲਹੂ ਲੁਹਾਨ ਹੋਇਆ, ਕੱਪੜੇ ਲਿਬੜੇ ਦੇ, ਬੁਰਾ ਮੂੰਹ ਮੈਂ ਛਿੱਲਿਆ, ਗੋਡੇ ਛਿੱਲੇ। ਜਦੋਂ ਮੇਰਾ ਅੱਖਾਂ 'ਚ ਅੱਖਾਂ ਪਾ ਕੇ ਅੱਖਾਂ ਅੱਖਾਂ ਲਾਲ ਕੱਢ ਕੇ, ਕੌਣ ਆ? ਮੈਂ ਕਿਹਾ ਮੈਨੂੰ ਨਹੀਂ ਪਤਾ ਮੈਂ ਕੌਣ ਆ, ਜਿਹੜਾ ਮੇਰੇ ਨਾਲ ਉਹਨਾਂ ਨਾਲ ਗੱਲ ਕਰਦਾ। ਕਹਿੰਦੇ ਭਲਵਾਨ ਚਰਨਾ ਵਾ? ਮੈਂ ਕਿਹਾ ਚਰਨਾ ਹੀ ਆ। ਪਛਾਣ ਲਿਆ ਮੈਂ ਤੂੰ। ਤੇ ਯਾਰ ਗਲਤੀ ਤੇ ਕੋਈ ਏਡੀ ਵੱਡੀ ਹੋਈ ਨਹੀਂ, ਦੋ ਕੁ ਘੁੱਟ ਚਾਹ ਦੇ ਪੀਤੇ ਸੀ ਤੇਰੇ ਤੇ ਦੁੱਧ 'ਚ ਚਾਹ ਪਾਈ ਸੀ। ਮੈਂ ਕਿਹਾ ਦੁੱਧ 'ਚ ਚਾਹ ਪਾਈ ਸੀ ਨਾ ਤੂੰ, ਤੇ ਤੂੰ ਚੈਲੰਜ ਕੀਤਾ ਸੀ ਮੈਨੂੰ ਇੱਕ ਵੀ ਵੇਖ ਲਿਆ ਤੇਰਾ ਪਾਤਸ਼ਾਹ। ਮੈਂ ਕਿਹਾ ਪਾਤਸ਼ਾਹ ਮੇਰਾ ਵੇਖ ਲਿਆ? ਕਹਿੰਦਾ ਵੇਖ ਲਿਆ, ਪਰ ਮੈਨੂੰ ਮਾਫੀ ਮਿਲ ਸਕਦੀ ਆ? ਮਾਫੀ ਮੈਂ ਮੈਂ ਨਹੀਂ ਦੇ ਸਕਦਾ, ਜਿੱਥੋਂ ਮੈਂ ਗੱਲ ਕੀਤੀ ਉੱਥੇ ਜਾ ਕੇ ਮਾਫੀ ਮਿਲ ਸਕਦੀ ਆ। ਉਹ ਮਾਫੀ ਮੰਗਣ ਗਿਆ ਨਹੀਂ, ਜਿਹੜੀ ਉਹਦੀ ਅੱਜ ਹਾਲਤ ਆ ਜਿਹੜੀ ਉਹ ਬੰਦੇ ਦੀ, ਮੈਂ ਆਪਣੀ ਜ਼ਬਾਨੀ ਨਹੀਂ ਦੱਸ ਸਕਦਾ, ਉਹਦੀ ਕੱਖ ਨਹੀਂ ਹੈਗੀ। ਉਹ ਰੱਬ ਨੂੰ ਪਤਾ, ਮੈਂ ਨਹੀਂ ਚਾਹੁੰਦਾ ਕਿ ਕੰਮ ਇਹ ਹੋਵੇ, ਮੇਰਾ ਮਨ ਨਹੀਂ ਸੀ ਇਹ ਕੰਮ ਹੋਵੇ, ਪਰ ਮੈਂ ਕਿਹਾ ਵੇਖ ਲਿਆ, ਪਰ ਵੇਖਣ ਵਾਲੀ ਇਹ ਕੱਖ ਨਹੀਂ ਹੈਗੀ। ਤੇ ਦੂਸਰੀ ਬੇਨਤੀ ਇਹ ਆ, ਸਾਡੇ ਪਿੰਡ ਦੇ ਵਿੱਚ ਬੜੀ ਐਲਰਜੀ ਹੁੰਦੀ ਸੀ ਲੋਕਾਂ ਨੂੰ ਵੀ ਇਹਨਾਂ ਦਾ ਜਿਹੜਾ ਪਾਤਸ਼ਾਹ ਆਉਂਦਾ, ਇੰਨੀ ਬਾਣੀ ਲਿਖਾਈ ਜਾਂਦਾ, ਇਹਦਾ ਭੋਗ ਕਦੋਂ ਪਿਆ ਕਰੂਗਾ? ਮੈਂ ਕਿਹਾ ਵੀ ਮੈਨੂੰ ਜੀ ਪੁੱਛਦੇ ਜੇ, ਜਦੋਂ ਆਊਗਾ ਪੁੱਛ ਲਿਓ। ਸਾਡੇ ਪਿੰਡ ਦੇ ਵਿੱਚ ਇੱਕ ਬਾਬਾ ਆਉਂਦਾ ਹੁੰਦਾ ਸੀ ਅਲਾਦੀਨ, ਕਾਲੇ ਇਲਮ ਵਾਲਾ ਮੁਸਲਮਾਨ। ਉਹਨੂੰ ਉਹਨਾਂ ਨੇ ਕਿਹਾ ਵੀ ਜੇਠੂਵਾਲ ਇਹਨਾਂ ਦਾ ਇਹਨਾਂ ਦਾ ਗੁਰੂ ਇੱਕ ਆਇਆ ਇੱਥੇ, ਉਹ ਬਾਣੀ ਲਿਖਾਉਂਦਾ ਇੱਥੇ ਗੁਰੂ ਗ੍ਰੰਥ ਸਾਹਿਬ ਹੈ, ਤੀਜੇ ਦਿਨ ਭੋਗ ਪੈ ਜਾਂਦਾ, ਇਹ ਬਾਣੀ ਗੱਡੇ ਤੇ ਖੜਾ ਕਰਨੀ ਆ। ਮੈਂ ਕਿਹਾ ਮੈਨੂੰ ਨਹੀਂ ਇਹਦਾ ਜ਼ਿਆਦਾ ਜਾਣਕਾਰੀ, ਜਦੋਂ ਮਹਾਰਾਜ ਜੀ ਆਉਣਗੇ ਤਾਂ ਇੱਕ ਸਵਾਲ ਕਰ ਲਿਓ। ਇਹਨਾਂ ਪੰਜਾਂ ਛੇ ਮੁੰਡਿਆਂ ਨੇ ਟੋਲੀ ਬਣਾਈ ਆਪਣੀ। ਜਦੋਂ ਮਹਾਰਾਜ ਜੀ ਪਿੰਡ ਆ ਗਏ ਤੇ ਇਹਨਾਂ ਮੁਸਲਮਾਨ ਸੱਦ ਕੇ, ਜਿੱਥੇ ਸਰਪੰਚ ਸਾਹਿਬ ਨੇ ਦੱਸਿਆ ਦਾ ਘਰ ਆ, ਉਹਦੇ ਘਰ ਤੋਂ ਅਗਲੇ ਬੰਨੇ ਬਹਾਲਤਾ ਰੋਡ ਦੇ ਉੱਤੇ। ਉਹਨੇ ਮੁਸਲਮਾਨ ਨੇ ਇਹ ਵਾਅਦਾ ਕੀਤਾ, ਮੁਸਲਮਾਨ ਨੇ ਉਸ ਕੋਲ ਕਾਲਾ ਇਲਮ ਸੀ, ਮੈਂ ਕਿਹਾ ਮੈਨੂੰ ਪੈਰ ਦੀ ਮਿੱਟੀ ਦੇ ਦਿਓ ਮਹਾਰਾਜ ਦੀ ਜਾਂ ਘੋੜੇ ਦੀ, ਉਹਦੀ ਮੈਂ ਬੋਲਣੀ ਬੰਦ ਕਰ ਦੂੰਗਾ, ਇਹ ਮੇਰੇ 'ਚ ਤਾਕਤ ਹੈਗੀ ਆ, ਇਹ ਕੰਮ ਤੁਸੀਂ ਜ਼ਰੂਰ ਕਰ ਦਿਓ। ਹੁਣ ਮੈਂ ਤਿੰਨ ਕਿਲੋਮੀਟਰ ਦੂਰ ਗਿਆ ਸੀ ਪਿੰਡ ਤੋਂ ਘੋੜੇ ਤੇ ਮਹਾਰਾਜ ਲੈਣ ਵਾਸਤੇ। ਹੁਣ ਦੇਖੋ ਏਡੀ ਮੂਰਖਤਾ ਸੀ ਮੇਰੀ ਵੀ ਪਿੰਡ ਜੇਠੂਵਾਲ ਤੋਂ ਮਹਾਰਾਜ ਨੇ ਆਉਣਾ ਸੀ ਤੇ ਲੈ ਗਿਆ ਮੈਂ ਘੋੜਾ ਮਹਿਤੇ ਵਾਲੇ ਰੋਡ ਨੂੰ। ਸਭ ਤੋਂ ਵੱਡੀ ਮੈਨੂੰ ਗੱਲ ਇਹ ਲੱਗਦੀ ਆ ਕਿ ਪਿਤਾ ਪਰਮੇਸ਼ਰ ਤਾਂ ਹੀ ਸੰਸਾਰ ਕਹਿੰਦਾ, ਬਿਨ ਬੋਲਿਆ ਸਤਿਗੁਰੂ ਜਾਣਦਾ, ਕਿਸ ਅੱਗੇ ਕੀਚੈ ਅਰਦਾਸ। ਮੈਂ ਕਿਹਾ ਮੈਂ ਤੇ ਜਾਣਾ ਸੀ ਇੱਧਰ ਨੂੰ ਜੇਠੂਵਾਲ ਵੱਲ ਨੂੰ, ਘੋੜਾ ਮੈਂ ਲੈ ਗਿਆ ਮਹਿਣੀਆਂ ਨੂੰ।
ਮਹਿਤੇ ਵਾਲੀ ਰੋਡ ਨੂੰ। ਉਦੋਂ ਨਹੀਂ ਸੀ ਪਰ ਪਤਾ। ਮੈਂ ਪੰਦਰਾਂ ਮਿੰਟ ਉੱਥੇ ਘੋੜਾ ਚਾਰਿਆ। ਉਹ ਬੰਦੇ ਮੈਨੂੰ ਕਹਿੰਦੇ ਵੀ ਤੂੰ ਘੋੜਾ ਇੱਥੇ ਭਲਵਾਨਾ ਚਾਰਦਾ, ਕੰਮ ਕੋਈ ਵੀ ਨਹੀਂ ਤੈਨੂੰ। ਮੈਂ ਕਿਹਾ ਘੋੜਾ ਚਾਰਦਾ ਪਰ ਮੈਨੂੰ ਮੇਰਾ ਕੋਈ ਖਸਮ ਆਉਣ ਵਾਲਾ ਵਾ ਤਾਂ ਕਰਕੇ। ਉਹ ਵੀਰ ਜੀ ਪੰਜ ਸੱਤ ਮਿੰਟ ਰੁਕਿਆ ਮੈਂ, ਮਹਾਰਾਜ ਜੀ ਉੱਥੇ ਆ ਗਏ। ਨਾਜ਼ਰ ਸਿੰਘ ਡਰਾਈਵਰ ਸੀ, ਆਪ ਨੂੰ ਪਤਾ ਸਾਰਿਆਂ ਨੂੰ ਕਿ ਮਹਾਰਾਜ ਦਾ ਜਿਹੜਾ ਡਰਾਈਵਰ ਸੀ ਗੱਡੀ ਦਾ, ਉਹ ਨਾਜ਼ਰ ਸਿੰਘ ਸੀ। ਨਾਜ਼ਰ ਸਿੰਘ ਨੂੰ ਗੱਡੀ ਡੱਕ ਕੇ ਕਹਿੰਦੇ ਤੂੰ ਚੱਲ ਪਿੰਡ ਨੂੰ ਮਾਂਗੇ ਨੂੰ ਤੇ ਅਸੀਂ ਭਲਵਾਨ ਦੇ ਨਾਲ ਆਉਂਦੇ ਹਾਂ। ਮੈਂ ਘੋੜੇ ਦੀ ਅੱਗੋਂ ਵਾਗ ਫੜ ਲਈ। ਮਹਾਰਾਜ ਜੀ ਪੱਧਰੇ ਥਾਂ ਤੋਂ ਹੀ, ਪਲੇਨ ਜਗ੍ਹਾ ਤੋਂ ਹੀ ਛਾਲ ਮਾਰ ਕੇ ਘੋੜੇ ਦੇ ਉੱਤੇ ਬਹਿ ਗਏ ਤੇ ਵਾਗਾਂ ਨਾਲ ਖਿੱਚ ਲਈਆਂ। ਇੱਕ ਵਾਗ ਮੈਂ ਫੜੀ, ਮਹਾਰਾਜ ਅੱਗੇ ਅੱਗੇ ਮੈਂ ਚੱਲ ਪਿਆ ਤੇ ਘੋੜੇ ਉੱਤੇ ਬੈਠੇ ਮਹਾਰਾਜ ਜੀ। ਇੱਕ ਸਾਈਡ ਤੇ ਵਾਟੇ ਛੋਟਾ ਮੈਂ ਨਿੱਕਾ ਜਿਹਾ ਹਾਂ, ਮੇਜ਼ ਡਾਹ ਕੇ ਮੈਂ ਘੋੜਾ ਨਿਵਾਲ ਕੇ ਖੜਿਆ ਸੀ ਅੱਗੇ। ਰੱਬ ਕਿਰਪਾ ਕਰਦਾ ਹੈ, ਬੰਦਾ ਕੁਝ ਨਹੀਂ ਕਰ ਸਕਦਾ। ਜਦੋਂ ਮੈਂ ਵੱਟ ਦੇ ਲਾਗੇ ਘੋੜਾ ਖੜਿਆ ਨਾ, ਮਹਾਰਾਜ ਨੇ ਉਹਨਾਂ ਕੀਤਾ ਵੀ ਸਾਡੇ ਪਿੱਛੇ ਬਹਿ ਜਾ। ਮੈਂ ਸੋਚਿਆ ਵੀ ਮੈਂ ਪਿੱਛੇ ਕਿਵੇਂ ਬਹਾਂ, ਮਹਾਰਾਜ ਚਰਨ ਅੱਗੇ ਕੀਤਾ। ਮੇਰੇ ਮਨ ਚ ਆਈ ਗੱਲ ਆਪਾਂ ਵੀ ਚਰਨਾਂ ਦੇ ਨਮਸਕਾਰ ਕਰਦੇ ਹਾਂ ਤੇ ਮੈਂ ਕਿਵੇਂ ਪੈਰ ਰੱਖਾਂ ਉੱਤੇ। ਮੈਂ ਚਰਨਾਂ ਦੀ ਨਮਸਕਾਰ ਕਰਕੇ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ। ਥੋੜ੍ਹਾ ਅੱਗੇ ਹੋਏ, ਉਹਨੂੰ ਪਤਾ ਚੜ੍ਹਦਾ ਨਹੀਂ ਗਾ ਇਹ, ਉਹਨਾਂ ਘੋੜਾ ਖਿੱਚ ਕੇ ਆਪਣੇ ਕੋਲ ਕੰਟਰੋਲ ਕਰ ਲਿਆ। ਘੋੜਾ ਖਿੱਚ ਕੇ ਤੇ ਕਹਿੰਦੇ ਚੜ੍ਹ ਸਾਡੇ ਪਿੱਛੇ। ਮੈਂ ਕਿਹਾ ਚੱਲ ਠੀਕ ਹੈ ਫਿਰ ਪਿਤਾ ਜੀ, ਮੈਂ ਚੜ੍ਹ ਜਾਂਦਾ। ਉਹਨੇ ਚਰਨ ਅੱਗੇ ਕੀਤਾ, ਮੈਂ ਚੜ੍ਹ ਗਿਆ, ਪੈਰ ਰੱਖਿਆ, ਉਹਨਾਂ ਜੰਪ ਜਿਹਾ ਲਾ ਲਿਆ, ਮੈਂ ਪਿੱਛੇ ਬਹਿ ਗਿਆ। ਮੈਂ ਡਰਦਾ ਨਾਲ ਨਾ ਲੱਗਾ, ਮਹਾਰਾਜ ਨੇ ਹੱਥ ਕਰਕੇ ਪਿੱਛੇ ਨਾਲ ਲਾ ਲਿਆ। ਹੁਣ ਮੇਰੇ ਮਨ 'ਚ ਗੱਲ ਇਹ ਆਉਂਦੀ ਸੀ ਕਿ ਮੁਸਲਮਾਨ ਅੱਗੇ ਬੈਠਾ ਵਾ। ਦੇਖੋ ਜਿਹੜੀ ਦਿਲ 'ਚ ਗੱਲ ਮੈਂ ਉਹ ਦੱਸਣੀ ਆ, ਸੰਗਤ 'ਚ ਬੈਠਾ, ਪਰਮੇਸ਼ਰ ਹਾਜ਼ਰ ਆ। ਮੇਰੇ ਦਿਲ 'ਚ ਵੀ ਇਹ ਭਗਵਾਨ ਆ ਤੇ ਦੱਸਣਾ ਪਊ ਇਹਨੂੰ ਮੈਨੂੰ, ਮੈਂ ਦੱਸਣਾ ਨਹੀਂ ਵੀ ਇਹ ਸਤਿਗੁਰ ਆ, ਇਹ ਦੱਸ ਕੇ ਦੱਸਣਾ ਪੈਣਾ ਮੈਨੂੰ। ਇੱਕ ਡੇਢ ਕਿਲੋਮੀਟਰ ਬਾਅਦ ਚੱਲ ਗਏ ਆ, ਮੈਂ ਗੱਲ ਕੀਤੀ ਨਾ ਮਹਾਰਾਜ ਜੀ ਬੋਲਿਆ। ਜਦੋਂ ਸਾਡੇ ਪਿੰਡ ਦਾ ਮਾਂਗੇ ਦਾ ਖਾਲ ਆਇਆ ਇੱਕ ਪਾਣੀ ਵਾਲਾ, ਇੱਧਰ ਮਾਂਗਾ ਸੀ ਤੇ ਇੱਧਰ ਮਹਿਣੀਆਂ ਸੀ। ਜਦੋਂ ਮਾਂਗੇ ਦੇ ਪੈਰ ਪਾਇਆ ਧਰਤੀ ਦੇ ਘੋੜੇ ਨੇ ਤੇ ਮੈਨੂੰ ਪੁੱਛ- ਪੁੱਛਦੇ ਇਹ ਜ਼ਮੀਨ ਕਿੱਥੋਂ ਦੀ ਆ? ਮੇਰੇ ਮਨ 'ਚ ਗੱਲ ਆ ਗਈ, ਸੱਚੇ ਪਾਤਸ਼ਾਹ ਅਸੀਂ ਤੁਹਾਨੂੰ ਮੰਨਦੇ ਆ, ਤੁਹਾਨੂੰ ਰੱਬ ਮੰਨਦੇ ਆ ਤੇ ਜ਼ਮੀਨ ਵੀ ਨਹੀਂ ਪੁੱਛਦੇ ਜੇ, ਇੱਥੇ ਸੱਚਖੰਡ ਜਾਣ ਦੀਆਂ ਆਸਾਂ ਲਾਈਆਂ, ਤੁਹਾਨੂੰ ਜ਼ਮੀਨ ਦਾ ਨਹੀਂ ਪਤਾ। ਮੇਰਾ ਨਿੱਕਾ ਜਿਹਾ ਮੂੰਹ ਕਰਕੇ ਪਿੱਛੇ ਹੱਸਣ ਲੱਗ ਪਏ, ਨਹੀਂ ਨਹੀਂ ਦੱਸ ਦੱਸ। ਹੁਣ ਗੱਲ ਕੀ ਸੀ? ਉਹ ਗੱਲ ਇਹ ਸੀ ਵੀ ਜਦੋਂ ਘੋੜੇ ਨੇ ਪੈਰ ਪਾਇਆ ਮੈਂ ਮਾਂਗੇ 'ਚ, ਉਹਨੂੰ ਕੁਛ ਹੋ ਗਿਆ। ਕਿਹਨੂੰ? ਮੁਸਲਮਾਨ ਨੂੰ। ਕਿਉਂਕਿ ਮੈਂ ਪੂਰੀ ਇਨਕੁਆਇਰੀ ਕੀਤੀ ਗੱਲ ਕੀ ਹੋਈ ਸੀ। ਜਦੋਂ ਮੈਂ ਪਿੰਡ ਗਿਆ, ਜਿਉਂ ਜਿਉਂ ਪਿੰਡ ਨੂੰ ਤੁਰੇ ਜਾਂਦੇ ਆ, ਘੋੜੇ ਮੈਂ ਪਿੱਛੇ ਬੈਠਾ ਮਹਾਰਾਜ ਦੇ, ਪਿੰਡ ਨੂੰ ਤੁਰੇ ਜਾਂਦੇ ਆ, ਉਹਨੂੰ ਕੁਛ ਹੋ ਰਿਹਾ। ਪਹਿਲਾਂ ਸ਼ੁਰੂ ਕਿੱਥੋਂ ਹੋਇਆ ਵੀ ਇੱਕ ਗਰਮੀ ਦੇ ਦਿਨ ਉਹਨੂੰ ਬੁਖਾਰ ਚੜ੍ਹ ਗਿਆ ਕੰਬ ਕੇ। ਜਿਉਂ ਜਿਉਂ ਘੋੜਾ ਅੱਗੇ ਜਾਂਦਾ ਜਾਂਦਾ ਤੇ ਕੱਪੜੇ ਪਾਈ ਜਾਂਦੇ ਆ, ਦੋ ਕੱਪੜੇ ਪਾ, ਤਿੰਨ ਪਾ। ਜਦੋਂ ਮਹਿੰਦਰ ਸਿੰਘ ਦੇ ਘਰ ਅੱਗੇ ਚੱਲ ਗਿਆ, ਉਹਨੇ ਕਿਹਾ ਮੇਰਾ ਮੂੰਹ ਢੱਕ ਦਿਓ। ਉਹ ਬੰਦਾ ਦਰਸ਼ਨ ਨਹੀਂ ਕਰ ਸਕਿਆ ਮਹਾਰਾਜ ਦੇ, ਤੇ ਨਾ ਹੀ ਉਹਦਾ ਜੋ ਹਾਲਤ ਪਿੱਛੇ ਹੋਈ ਆ ਉਹ ਸਤਿਗੁਰੂ ਜਾਣਦਾ ਜਾਂ ਅਸੀਂ ਅੱਖੀਂ ਵੇਖਿਆ। ਦੋ ਬਚਨ ਹੋਰ ਬਸ। ਮੇਰੇ ਪਿੰਡ ਦੇ ਮੁੰਡੇ ਜਦੋਂ ਮਾਲ ਚਾਰਨ ਜਾਂਦੇ ਸੀ ਬਾਹਰ, ਅਸੀਂ ਗੱਲ ਕਰਨੀ ਤੇਰੇ ਪਾਤਸ਼ਾਹ ਲੈ ਕੇ। ਮੈਂ ਕਿਹਾ ਮੇਰਾ ਪਾਤਸ਼ਾਹ ਤਾਂ ਹੈਗਾ ਹੀ ਹੈਗਾ, ਤੁਸੀਂ ਵੀ ਆਪਣਾ ਬਣਾ ਲਓ, ਸਾਡਾ ਤਾਂ ਹੈਗਾ ਹੀ ਹੈਗਾ, ਸਾਡੇ ਤੇ ਹੁੰਦਾ ਉਹ। ਕਹਿੰਦੇ ਵੀ ਇਹ ਗੱਲ ਕਰਨੀ ਹੈ। ਮੈਂ ਕਿਹਾ ਮੇਰੇ ਨਾਲ ਤੁਸੀਂ ਗੱਲ ਕਰਦੇ ਬੜੇ ਚਿਰ ਦੇ, ਪਰ ਐਰਕਾ ਗੱਲ ਕਰ ਲਿਓ। ਮੇਰੇ ਮਨ ਦੇ ਵਿੱਚ ਵੀ ਸੱਚੇ ਪਾਤਸ਼ਾਹ ਨਾਲ ਬੇਨਤੀ ਕਰਾਂ ਮੈਂ, ਪਰ ਮੈਨੂੰ ਇਹ ਕਮਾਲ ਕਿ ਜਿਹੜੇ ਮੇਰੇ ਮਨ ਦੀ ਗੱਲ ਹੁੰਦੀ ਸੀ, ਜਿੱਦਾਂ ਸਤਿਗੁਰੂ ਪਹਿਲਾਂ ਜਾਣਦੇ ਸੀ ਗੱਲ ਨੂੰ, ਵੀ ਪਾਤਸ਼ਾਹ ਜੀ ਨੂੰ ਮੈਂ ਗੱਲ ਕਰਾਂ, ਸੱਚੇ ਪਾਤਸ਼ਾਹ ਮੈਨੂੰ ਬਹੁਤ ਸਤਾਉਂਦੇ ਆ ਇਹ ਪਿੰਡ ਦੇ ਲੋਕ, ਤੇ ਕਿਰਪਾ ਕਰੋ ਮੇਰੇ ਗਲੋਂ ਲਾ ਦਿਓ ਗੱਲ। ਜਦੋਂ ਮਹਾਰਾਜ ਦੇ ਸਿੰਘਾਸਨ ਤੇ ਬਹਿ ਕੇ ਸੰਗਤ ਤਾਂ ਸੱਜ ਗਈ ਅੱਗੇ, ਪਿੰਡ ਦੇ ਲੋਕ ਵੀ ਬੈਠੇ ਬੜੇ ਸ਼ਰਾਰਤੀ ਗੱਲ ਕਰਨ ਵਾਸਤੇ। ਮਹਾਰਾਜ ਨੇ ਪਹਿਲਾ ਸਵਾਲ ਇਹ ਬਚਨ ਕੀਤਾ, ਜਿਹਦੇ ਮਨ 'ਚ ਕੋਈ ਸ਼ੱਕ ਆ, ਜਿਹਦੇ ਕੋਈ ਵਹਿਮ ਹੈ, ਜਿਹਨੇ ਕੋਈ ਗੱਲ ਕਰਨੀ ਸਾਡੇ ਸਾਹਮਣੇ ਆਵੇ, ਤੇ ਮੈਂ ਕਿਹਾ ਪੁੱਤ ਹੋਗਾ ਉਹ ਇਹਦੇ ਹੋਣਾ ਗਾੜੀ ਉਹਨੂੰ। ਤੇ ਮੈਨੂੰ ਮਹਾਰਾਜ ਜੀ ਉਂਗਲ ਕਰਕੇ ਲਿਖੀ ਜਾਂਦੇ, ਤੂੰ ਚੁੱਪ ਚੁੱਪ ਨਹੀਂ ਗਿਆ, ਮਤਲਬ ਘੂਰੀ ਵੱਟੀ ਵੀ ਤੂੰ ਨਹੀਂ ਬੋਲਣਾ। ਹੁਣ ਗੱਲ ਤੇ ਮੇਰੇ ਦਿਲ ਦੀ ਸੀ, ਉਹ ਗੱਲ ਸੀ ਪਹਿਲਾਂ ਜਿਹੜਾ ਸਵਾਲ ਹੀ ਇਹ ਕੀਤਾ। ਜਦੋਂ ਪਿਤਾ ਜੀ ਨੇ ਕਿਹਾ ਤਾਂ ਤੂੰ ਚੁੱਪ, ਮਤਲਬ ਇਸ਼ਾਰਾ ਕੀਤਾ ਮੈਨੂੰ। ਹੁਣ ਉਹ ਆਖੇ ਤੂੰ ਉਹ ਸੇਮਿਆ, ਤੂੰ ਦੂਜਾ ਨਿੰਦਿਆ, ਤਿੰਨ ਚਾਰ ਮੁੰਡੇ ਰਲੇ ਹੁੰਦੇ ਸੀ ਮੇਰੇ ਤੋਂ ਥੋੜੀ ਗੱਭਰੂ ਸੀ, ਮੈਂ ਛੋਟਾ ਹਾਂ। ਨਿੰਦਿਆ ਤੂੰ ਉਹ, ਸੇਮਿਆ ਤੂੰ ਉਹ, ਤੀਜਾ ਤੂੰ ਉਹ, ਕੋਈ ਵੀ ਨਾ ਹੋਵੇ। ਉਹ ਦਿਨ ਜਾਵੇ ਅੱਜ ਦਾ ਮਾਗਾ ਵਸਦਾ ਉੱਥੇ, ਸਾਨੂੰ ਕਿਸੇ ਉਂਗਲ ਨਹੀਂ ਕੀਤੀ। ਤੇ ਦਿਨ ਦੁਗਣੀ ਤੇ ਰਾਤ ਚੌਗੁਣੀ ਸੱਚੇ ਪਾਤਸ਼ਾਹ ਤਰਸ ਕਰੇ। ਮੇਰੇ ਵੀਰੋ, ਭਰਾਓ, ਭੈਣੋ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਇਹ ਬੇਨਤੀਆਂ ਕਰਨੀਆਂ। ਨਗਰ ਨਿਵਾਸੀ ਵੀ ਸੁਣਦੇ ਆ, ਗਲੀਆਂ ਗਲੀਆਂ ਦੇ ਵਿੱਚ ਮਹਾਰਾਜ ਚੱਲੇ ਆ, ਉਹਦੀ ਸੰਗਤ ਚੱਲੀ ਆ, ਕਿੰਨੇ ਪਿਆਰ ਨਾਲ ਇਹਨਾਂ ਵੀਰਾਂ ਨੇ ਪ੍ਰਸ਼ਾਦ ਵੰਡਿਆ, ਕਿੰਨੇ ਗੁਣ ਗਾਇਨ ਕੀਤੇ ਪ੍ਰਮਾਤਮਾ ਨੇ। ਜਿਵੇਂ ਉੱਥੇ ਆਪਾਂ ਗਰਾਊਂਡ 'ਚ ਅੱਜ ਗਏ ਆ, ਕੀ ਉਹ ਲੇਖ ਗਰਾਊਂਡ ਦਾ ਕੀ ਲੇਖ ਹੋਊਗਾ, ਆਪਾਂ ਗੱਲਾਂ ਦਾ ਵਿਚਾਰ ਕਰਨਾ ਹੈ ਗੱਲ ਦਾ ਕਿ ਕਿਵੇਂ ਆਪਾਂ ਉੱਥੇ ਗਏ। ਬਿਨ ਮੇਰੀ ਕਿਰਪਾ ਜਨ ਭਗਤ ਕਦੇ ਨਹੀਂ ਜੰਮਦੇ। ਉਹਦੀ ਕਿਰਪਾ ਹੋਈ ਤੇ ਹਰਬੰਸਪੁਰੇ ਵਿੱਚ ਸੰਗਤ ਹੋਈ ਬਣੀ ਸਾਡੇ ਮਹਾਰਾਜ ਦੀ। ਤੁਸੀਂ ਆਏ ਨਾ ਹੀ ਕੋਈ ਇਹਨਾਂ ਨੂੰ ਜਾਣੀਏ ਨਾ ਪਛਾਣੀਏ, ਸਾਡੇ ਪਿੰਡ ਦੇ ਵਿੱਚ ਸਾਨੂੰ ਇਹਨਾਂ ਗਲੀਆਂ ਬਾਜ਼ਾਰਾਂ 'ਚ ਫੇਰਿਆ ਤੇ ਪਿੰਡ ਦੀਆਂ ਸੰਗਤਾਂ ਦੇ ਦਰਸ਼ਨ ਕਰਾਏ। ਲੱਖ ਲੱਖ ਵਧਾਈਆਂ ਪਰਮੇਸ਼ਰ ਨੂੰ, ਇਹਨਾਂ ਦੇ ਪਿੰਡ ਦੇ ਗੁਰਸਿੱਖਾਂ ਨੂੰ, ਇਹ ਪਿੰਡ ਦੇ ਵਾਸੀਆਂ ਨੂੰ, ਜਿਨ੍ਹਾਂ ਗਲੀਆਂ ਬਾਜ਼ਾਰਾਂ 'ਚ ਲੰਘ ਕੇ ਆਏ ਆ। ਪਿਤਾ ਜੀ ਨੇ ਕਿਹਾ ਸੀ ਗਲੀਆਂ ਦੇ ਕੱਖ ਤਾਰ ਦੇਣੇ ਜੇ ਮੈਂ ਲੰਘ ਜਾਂ ਤੇ ਮੇਰੇ ਗੁਰਸਿੱਖ ਲੰਘ ਜਾਣ। ਬਹੁਤ ਬਹੁਤ ਧੰਨਵਾਦ ਮੇਰੇ ਵੀਰੋ, ਮੇਰਾ ਸਮਾਂ ਹੋ ਗਿਆ, ਮੈਂ ਜੈਕਾਰੇ ਲਾਉਂਦਾ ਹਾਂ, ਮੇਰਾ ਸਾਥ ਦੇਣਾ। ਗੱਲਾਂ ਬਾਤਾਂ ਬਚਨ ਤੇ ਭਲਾ ਵੇਖੋ, ਉਦੋਂ ਪੈਂਤੀ ਸਾਲ ਦਾ ਹੋ ਗਿਆ ਸੀ ਜਦੋਂ ਮਹਾਰਾਜ ਜੀ ਹਜ਼ੂਰ ਸ਼ਹਿਨਸ਼ਾਹ ਜੀ ਸਰੀਰ ਕਾ ਕੋਲਾ ਕਰ ਗਏ ਆ। ਗੱਲਾਂ ਇੰਨੀਆਂ ਦੱਸਣ ਲੱਗੇ ਮੈਂ ਪਤਾ ਨਹੀਂ ਕਿੰਨੇ ਦਿਨ ਲੱਗ ਜਾਣ, ਪਰ ਹੁਣ ਸਮਾਂ ਇੰਨਾ ਹੀ ਆ। ਹੁਣ ਜੈਕਾਰੇ ਸਭ ਨੇ ਬੋਲੇ ਮੇਰੇ ਵੀਰਾਂ ਨੇ। ਜੈਕਾਰਾ ਸਾਨੂੰ ਇਸ ਸੰਸਾਰ ਤੇ ਪਹਿਲੀ ਵਾਰ ਮਿਲਿਆ। ਸੋਹੰਗ ਬੜੀ ਵਾਰ ਆਇਆ, ਹੋਰ ਨਾਮ ਬੜਿਆ ਏ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਤੁਹਾਨੂੰ ਤੁਹਾਡੇ ਹੀ ਭਾਗਾਂ 'ਚ ਮਿਲੀ ਚੀਜ਼ ਏ। ਗੱਜ ਕੇ ਬੋਲਣਾ ਮੇਰੇ ਵੀਰਾਂ ਨੇ ਸਭ ਨੇ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।